ਮਨਦੀਪ ਕੁਮਾਰ ਦੇ ਕਾਤਲਾਂ ਨੂੰ ਫਾਹੇ ਦਿਓ। ਮਨਦੀਪ ਕੁਮਾਰ ਦੇ ਕਾਤਲਾਂ ਨੂੰ।
ਰੂਸ ਯੂਕਰੇਨ ਜੰਗ ਦਾ ਸ਼ਿਕਾਰ ਹੋਏ ਗੁਰਾਇਆਂ ਦੇ ਮਨਦੀਪ ਕੁਮਾਰ ਦੀ ਲਾਸ਼ ਦਾ ਕਈ ਦਿਨਾਂ ਬਾਅਦ ਵੀ ਉਸ ਦੇ ਪਰਿਵਾਰ ਵੱਲੋਂ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ। ਪਰਿਵਾਰ ਨੇ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਅਪੀਲ ਕੀਤੀ ਸੀ, ਪਰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੇ ਅਜੇ ਤੱਕ ਪਰਿਵਾਰ ਦੀਆਂ ਇਹਨਾਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਕਾਰਨ ਪਰਿਵਾਰ ਦਾ ਸਮਰਥਨ ਕਰਦੇ ਹੋਏ ਬਸਪਾ ਵੱਲੋਂ ਗੁਰਾਇਆ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਰੋਸ ਮਾਰਚ ਬਾਰੇ ਬਸਪਾ ਅਤੇ ਪਰਿਵਾਰ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਮਨਦੀਪ ਦੀ ਲਾਸ਼ ਨੂੰ ਲੈ ਕੇ ਰੋਸ ਮਾਰਚ ਕੀਤਾ ਜਾਵੇਗਾ, ਪਰ ਮ੍ਰਿਤਕ ਮਨਦੀਪ ਕੁਮਾਰ ਦੀ ਲਾਸ਼ ਰੱਖਣ ਵਾਲੇ ਮੁਰਦਾ ਘਰ ਵਿੱਚ ਸਵੇਰ ਤੋਂ ਹੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ, ਤਾਂ ਜੋ ਪਰਿਵਾਰ ਲਾਸ਼ ਨੂੰ ਸੜਕਾਂ ਤੇ ਨਾ ਲਿਜਾ ਸਕੇ। ਇਸ ਦੌਰਾਨ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਵਿਦੇਸ਼ ਵਿੱਚ ਕਾਫੀ ਸਮਾਂ ਪਹਿਲਾਂ ਮਨਦੀਪ ਦੀ ਮੌਤ ਹੋ ਚੁੱਕੀ ਸੀ, ਜਿਸ ਦੀ ਲਾਸ਼ ਨੂੰ ਕਈ ਤਰ੍ਹਾਂ ਦੀਆਂ ਦਵਾਈਆਂ ਲਗਾ ਕੇ ਤਾਬੂਤ ਵਿੱਚ ਬੰਦ ਕੀਤਾ ਹੋਇਆ ਹੈ। ਜੇਕਰ ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਹੁੰਦੀ ਹੈ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮਨਦੀਪ ਕੁਮਾਰ ਦੇ ਘਰ ਇਕੱਠੇ ਹੋਏ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਗੁਰਾਇਆ ਕਸਬੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਬਸਪਾ ਬੁਲਾਰਿਆਂ ਨੇ ਕਿਹਾ ਕਿ ਮ੍ਰਿਤਕ ਮਨਦੀਪ ਕੁਮਾਰ ਦਾ ਅੰਤਿਮ ਸੰਸਕਾਰ ਉਦੋਂ ਤੱਕ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਉਸ ਦੇ ਪਰਿਵਾਰ ਨੂੰ 5 ਕਰੋੜ ਰੁਪਏ ਦਾ ਮੁਆਵਜ਼ਾ, ਮਨਦੀਪ ਨੂੰ ਸ਼ਹੀਦ ਦਾ ਦਰਜਾ ਅਤੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ। ਇਸ ਤੋਂ ਇਲਾਵਾ ਉਹਨਾਂ ਇਹੋ ਜਿਹੇ ਧੋਖੇਬਾਜ਼ ਏਜੰਟਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਹ ਵਿਦੇਸ਼ ਮੰਤਰਾਲੇ ਦੇ ਥਰੂ ਉੱਥੋਂ ਦੀਆਂ ਐਮਬੈਸੀਆਂ ਨਾਲ ਗੱਲ ਕਰਕੇ ਇਹਨਾਂ ਦਾ ਜਿਹੜਾ ਦੁੱਖ ਆ ਉਹਨੂੰ ਵੰਡਾਉਂਦੀ, ਔਰ ਜੇਕਰ ਬੱਚੇ ਟਾਈਮ ਨਾਲ ਕੀਤਾ ਹੁੰਦਾ ਸਰਕਾਰ ਨੇ ਉਪਰਾਲਾ, ਤਾਂ ਹੋ ਸਕਦਾ ਉਹ ਸਾਡਾ ਸਾਥੀ ਜਿੰਦਾ ਵਾਪਸ ਆਉਂਦਾ। ਪਰ ਇਦਾਂ ਦੀ ਦਰਿੰਦਗੀ ਸਰਕਾਰ ਦੀ ਰਹੀ ਆ ਕਿ ਇਹਨਾਂ ਦੀ ਗੱਲ ਤੱਕ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਤਿੰਨ ਵਾਰ ਮਿਲੇ, ਐਪਲੀਕੇਸ਼ਨਾਂ ਵੀ ਦਿੱਤੀਆਂ, ਫਾਈਲ ਬਣਾ ਕੇ ਦਿੱਤੀ, ਪਰ ਸਰਕਾਰ ਦੀ ਕੋਸ਼ਿਸ਼, ਸਰਕਾਰ ਦੀ ਐਫਰਟਸ ਜ਼ੀਰੋ ਰਹੀ ਹੈ। ਇਹਨਾਂ ਨੇ ਕੇਂਦਰੀ ਮੰਤਰੀ ਦਇਆ ਸ਼ੰਕਰ ਜੀ ਨਾਲ, ਉਹਨਾਂ ਨਾਲ ਵੀ ਗੱਲ ਕਰੀ, ਪਰ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਲੱਗੋ, ਅਸੀਂ ਖਰਚ ਕਰਾਂਗੇ। ਉਸ ਤੋਂ ਬਾਅਦ ਉਹ ਬਿਲਕੁਲ ਡਿਸਕਨੈਕਟ ਹੋ ਗਏ ਇਹਨਾਂ ਨਾਲ। ਔਰ ਬੀਐਸਪੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਦੋਂ ਉਹਨਾਂ ਨੂੰ ਇਸ ਦੁਖਦਾਈ ਘਟਨਾ ਦਾ ਪਤਾ ਲੱਗਾ, ਉਹਨਾਂ ਨੇ ਤੁਰੰਤ ਪਰਿਵਾਰ ਨਾਲ ਆ ਕੇ ਜਿੱਥੇ ਦੁੱਖ ਸਾਂਝਾ ਕੀਤਾ, ਔਰ ਉਹਨਾਂ ਦੇ ਜਾਣ ਤੋਂ ਬਾਅਦ ਜਿੱਥੇ ਆਰਥਿਕ ਤੌਰ ਤੇ ਪਰਿਵਾਰ ਲੁੱਟਿਆ ਗਿਆ ਔਰ ਸਰੀਰਕ ਤੌਰ ਤੇ ਵੀ ਇਹਨਾਂ ਦਾ ਬੱਚਾ ਚਲਿਆ ਗਿਆ, ਉਹਨਾਂ ਨੂੰ ਕੰਪਨਸੇਸ਼ਨ ਦਿਵਾਉਣ ਦੇ ਲਈ ਅਸੀਂ ਜਿਹੜੀ ਮੰਗ ਕੀਤੀ ਆ ਸਰਕਾਰ ਕੋਲੋਂ, ਔਰ ਜੋ ਜਾਇਜ਼ ਆ ਮੰਗ ਬਣਦੀ ਵੀ ਆ, ਕਿ ਮਨਦੀਪ ਜੀ ਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ ਔਰ ਉਹਨਾਂ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਉਹਨਾਂ ਦੀ ਯਾਦਗਾਰ ਇੱਥੇ ਬਣਾਈ ਜਾਵੇ ਔਰ 5 ਕਰੋੜ ਰੁਪਈਆ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਪਰਿਵਾਰ ਦਾ ਘਰੋਂ ਬੇਘਰ ਹੋ ਗਿਆ ਔਰ ਘਰੋਂ ਬੇਘਰ ਹੋ ਕੇ ਕਰਜ਼ਾਈ ਹੋ ਗਿਆ, ਸੜਕ ਤੇ ਆਉਣ ਲਈ ਤਿਆਰ ਹੈ। ਜੇਕਰ ਸਰਕਾਰ ਕੁਝ ਇੰਨਾ ਕੋਈ ਮਦਦ ਕਰਦੀ ਹੈ ਤਾਂ ਸਰਕਾਰ ਦਾ ਕੋਈ ਬਾਹਲਾ ਕੋਈ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ ਇੰਨਾ ਕੁਝ ਸਹਾਇਤਾ ਕਰਨ ਦਾ। ਇਹੀ ਬੀਐਸਪੀ ਨੇ ਅੱਜ ਵੀ ਮੰਗ ਕੀਤੀ ਹੈ।
ਹੱਲੇ ਤੱਕ ਤਾਂ ਪਰਿਵਾਰ ਨੂੰ ਇਦਾਂ ਦੀ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਆਈ ਵੀ ਕੋਈ ਵਿੱਤੀ ਮਦਦ ਮਿਲੀ ਆ। ਪਰਿਵਾਰ ਵੀ ਸਾਡੇ ਨਾਲ ਖੜਾ ਨਾ ਪੰਜਾਬ ਸਰਕਾਰ ਵੱਲੋਂ ਜੋ ਅਧਿਕਾਰਤ ਤੌਰ ਤੇ ਐਲਾਨ ਹੋਣਾ ਚਾਹੀਦਾ ਨਾ ਸੈਂਟਰ ਸਰਕਾਰ ਵੱਲੋਂ। ਅੱਜ ਤੱਕ ਕੋਈ ਵੀ ਇਦਾਂ ਦਾ ਨਹੀਂ ਸਾਹਮਣੇ ਆਈ ਗੱਲ।
ਮਾਂ ਪਿਓ ਦੀ ਉਹਨਾਂ ਦੇ।
ਤੁਸੀਂ ਜਦੋਂ ਪਰਿਵਾਰ ਨਾਲ ਅਸੀਂ ਕਰੀਮਪੁਰੀ ਸਾਹਿਬ ਨੂੰ ਨਾਲ ਲੈ ਕੇ ਗਏ ਸੀ, ਤੁਸੀਂ ਪਰਿਵਾਰ ਨੇ ਇੱਕ ਉੱਥੇ ਗੱਲ ਕਹੀ ਸੀ, ਜਿਹੜਾ ਬੰਦਾ ਫੌਜ ਦੇ ਵਿੱਚੋਂ ਆਇਆ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਫੌਜ 'ਚ ਭਰਤੀ ਕਰਦੇ ਆ, ਉਸ ਟਾਈਮ ਤੇ ਦੋ ਕਾਰਡ ਬਣਾ ਕੇ ਦਿੰਦੇ ਆ, ਖਾਤਾ ਉੱਥੇ ਹੁੰਦਾ। ਉਹ ਹੋ ਸਕਦਾ ਉੱਥੇ ਮਨਦੀਪ ਦਾ ਕੋਈ ਖਾਤਾ ਹੋਵੇ, ਪਰ ਜਿਹੜਾ ਕਾਰਡ ਬਣੇ ਦੋ, ਅਸੀਂ ਵੀ ਤਾਂ ਇਹੀ ਕਹਿੰਦੇ ਵੀ ਇਸ ਮਾਮਲੇ ਦੀ ਜਾਂਚ ਹੋਵੇ, ਉੱਚ ਪੱਧਰੀ ਜਾਂਚ ਹੋਵੇ ਵੀ ਉਹ ਕਾਰਡ ਰਾਹੀਂ ਪੈਸੇ ਕਿਹਨੇ ਕਢਾਏ ਆ। ਜੇ ਕਾਰਡ ਦੋ ਮਿਲੇ, ਜੇ ਪਰਿਵਾਰ ਨੂੰ ਮਿਲਿਆ ਹੁੰਦਾ ਤੇ ਪਰਿਵਾਰ ਨੇ ਆਪਣਾ ਘਰ ਗਹਿਣੇ ਕਰਕੇ ਨਹੀਂ ਸੀ ਸੰਘਰਸ਼ ਕਰਨਾ। ਪਰਿਵਾਰ ਨੂੰ ਤਾਂ ਮਿਲਿਆ ਕੁਝ ਨਹੀਂ। ਜਿਹੜੇ ਉਹ ਦੋ ਕਾਰਡ ਮਿਲੇ, ਉਹ ਦੂਜਾ ਕਾਰਡ ਕਿਹਦੇ ਕੋਲ ਆ? ਜਿਹੜਾ ਦਿੱਲੀ ਤੋਂ ਸਾਥੀ ਆਇਆ, ਜਿਨ੍ਹਾਂ ਨੇ ਸਾਰੀ ਆਪਣੀ ਆਪ ਬੀਤੀ ਦੱਸੀ ਆ ਵੀ ਮੰਨ ਲਓ ਦੋ ਕਾਰਡ ਦਿੰਦੇ ਸੀ। ਅਸੀਂ ਵੀ ਤਾਂ ਇਹੀ ਕਰਦੇ ਵੀ ਇਹਦੀ ਉੱਚ ਪੱਧਰੀ ਜਾਂਚ ਹੋਵੇ, ਪਰਿਵਾਰ ਨਾਲ ਜੋ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।